ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਅਸੀਂ ਪਹੁੰਚ ਚੁੱਕੇ ਹਾਂ ਜੀ ਮੰਡੀ ਗੋਬਿੰਦਗੜ੍ਹ ਤੇ ਪਤਾ ਰਸ਼ ਕਿੰਨਾ, ਤੇ ਇੱਥੇ ਖੜੀਆਂ ਸੀ ਆਪਣੀਆਂ ਮੋਟਰਾਂ ਜੀ। 2020 ਦੇ ਵਿੱਚ ਮੇਰਾ ਐਕਸੀਡੈਂਟ ਹੋ ਗਿਆ ਸੀਗਾ ਤੇ ਉਹਦੇ ਕਰਕੇ ਮੈਨੂੰ ਤਰੀਕ ਤੇ ਜਾਣਾ ਕਰਨਾ, ਟਾਈਮ ਨਹੀਂ ਮਿਲਣਾ। ਇਹ ਗੱਡੀ ਚੱਲਦੀ ਆ ਆਪਣੀ ਰਾਜਸਥਾਨ ਲੋਕਲ ਜੀ। ਚਲੋ ਕਿੱਡਾ ਮਾਣ, ਇੰਨਾ ਫਖਰ ਮਹਿਸੂਸ ਹੁੰਦਾ ਹਨਾ ਵੀ ਲੋਕ ਆਪਣੀ ਤਾਰੀਫ ਕਰਦੇ ਨੇ। ਇੱਕ ਆਪਾਂ ਜੀ ਜਿਹੜਾ ਆਪਣਾ ਟਰਾਲੇ ਦਾ ਇੰਜਨ ਕਰਵਾਇਆ, ਉਹਦਾ ਸਮਾਨ ਆਪਾਂ ਚੱਕ ਲਿਆ। ਤੇ ਗੱਡੀ ਕਿੱਲ ਲੱਭੀ ਆ ਓਏ ਨੂਰ ਤੈਨੇ। ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਅਸੀਂ ਪਹੁੰਚ ਚੁੱਕੇ ਹਾਂ ਜੀ ਮੰਡੀ ਗੋਬਿੰਦਗੜ੍ਹ ਤੇ ਹੁਣ ਮੈਂ ਵੜਨ ਲੱਗਿਆ ਪਾਰਕਿੰਗ ਦੇ ਵਿੱਚ। ਗੱਡੀਆਂ ਆਪਾਂ ਲੋਡ ਪੱਕਾ ਕਰ ਲਿਆ ਜੀ, ਕੋਲਡ ਡਰਿੰਕ ਜੈਪੁਰ ਰਾਜਸਥਾਨ ਦੇ। ਦੇਖੋ ਜੀ, ਟ੍ਰੈਫਿਕ ਬਹੁਤ ਹੈ, ਰਸ਼ ਕਿੰਨਾ, ਤੇ ਇੱਥੇ ਖੜੀਆਂ ਸੀ ਆਪਣੀਆਂ ਮੋਟਰਾਂ ਜੀ। ਤੇ ਚੱਲੇ ਹੁਣ ਮੋਟਰਾਂ ਕੋਲੇ, ਮੋਟਰਾਂ ਹੀ ਉਡੀਕਦੀਆਂ ਹੋਣੀਆਂ ਵੀ ਮਾਲਕ ਸਾਡੇ ਪਹੁੰਚੇ ਨਹੀਂ ਹੈਗੇ। ਆ ਮੇਰਾ ਭਰਾ ਗੁਰਿੰਦਰ। ਤੇ ਐਂਟਰ ਹੋ ਰਹੇ ਹਾਂ ਗੱਡੀਆਂ ਕੋਲੇ ਆਪਾਂ। ਚਲੋ ਆਪਣਾ ਸਫ਼ਰ ਅੱਜ ਤੋਂ ਸ਼ੁਰੂ ਆ ਜੀ, ਦਿਖਾਈਏ ਤੁਹਾਨੂੰ। ਦੇਖੋ ਜੀ, ਪਹੁੰਚ ਗਏ ਆਪਾਂ ਗੱਡੀਆਂ ਕੋਲੇ। ਠੀਕ ਆ ਜੀ, ਤੇ ਮਿਲਦੇ ਆ ਤੁਹਾਨੂੰ ਫਿਰ ਹੁਣ ਅੱਗੇ ਦੀ ਲੋਡਿੰਗ ਤੇ। ਦੇਖੋ ਜੀ, ਪਹੁੰਚ ਗਿਆ ਗੱਡੀ ਕੋਲ ਮੈਂ। ਤੇ ਹੁਣ ਮੇਰੀ ਡਿਊਟੀ ਇਹ ਗੱਡੀ ਤੇ ਆ, ਕਿਉਂਕਿ ਤੁਹਾਨੂੰ ਮੈਂ ਦੱਸੂਗਾ ਇਹ ਗੱਡੀ ਤੇ ਆਉਣ ਦਾ ਮੇਰਾ ਰੀਜ਼ਨ ਕੀ ਹੋਇਆ। ਹਾਂਜੀ, ਮੇਰੀ ਹੈਗੀ ਤੀ ਪੇਸ਼ੀ ਜੀ। 2020 ਦੇ ਵਿੱਚ ਮੇਰਾ ਐਕਸੀਡੈਂਟ ਹੋ ਗਿਆ ਸੀਗਾ ਤੇ ਉਹਦੇ ਕਰਕੇ ਮੈਨੂੰ ਤਰੀਕ ਤੇ ਜਾਣਾ ਕਰਨਾ, ਟਾਈਮ ਨਹੀਂ ਮਿਲਣਾ। ਇਹ ਗੱਡੀ ਚੱਲਦੀ ਆ ਆਪਣੀ ਰਾਜਸਥਾਨ ਲੋਕਲ ਜੀ, ਤੇ ਉਹ ਬਾਹਰ ਦਾ ਫੜਦੇ ਆ। ਪਰਮਾਤਮਾ ਸੱਚਾ ਪਾਤਸ਼ਾਹ ਕਰੇ ਮੇਰਾ ਕੇਸ ਆ ਜਿਹੜਾ ਉਹ ਨਿਬੜ ਜੇ ਹਨਾ, ਤੇ ਮੈਂ ਆਪਣੇ ਕੰਮ ਕਿੱਤੇ ਲੱਗ ਜਾਂ। ਹੁਣ ਤੁਸੀਂ ਐਂ ਲਾ ਲਓ, ਜਦੋਂ ਤਰੀਕ ਹੁੰਦੀ ਆ ਨਾ, ਮੈਂ 15 ਦਿਨ ਮੈਨੂੰ ਪਹਿਲਾਂ ਕੰਮ ਛੱਡਣਾ ਪੈ ਜਾਂਦਾ ਜੀ। ਇਹ ਉਹ ਵੀ ਭਾਈ ਸਮਝਣਾ ਵੀ ਕਿਉਂ ਗਲਤੀ ਮੇਰੀ ਨਹੀਂ ਹੈਗੀ ਤੀ, ਨਾ ਗਲਤੀ ਉਹਨਾਂ ਦੀ ਸੀਗੀ। ਤੁਹਾਨੂੰ ਦੱਸੂਗਾ ਵੀ ਕਿੱਦਾਂ ਕਿੱਦਾਂ ਹੋਇਆ ਇਹ ਸਾਰਾ ਵੀਡੀਓ ਦੇ ਵਿੱਚ ਮੈਂ, ਵੀ ਇੱਦਾਂ ਕਰਕੇ ਐਕਸੀਡੈਂਟ ਹੋਇਆ। ਇਹ ਆ ਮੇਰੀ ਗਰਦਨ ਪੂਰੀ ਕੱਟ ਗਈ ਸੀ, ਪੂਰੀ ਗਰਦਨ ਇਹ ਮੇਰੀ। ਉਹਨਾਂ ਨੇ ਫੇਰ ਵੀ ਮੇਰੇ ਤੇ ਕੇਸ ਪਾਤਾ। ਚਲੋ ਜੀ, ਬਾਕੀ ਦੱਸਦੇ ਆ ਤੁਹਾਨੂੰ। ਹੁਣ ਆਪਾਂ ਲੱਗਿਆ ਜੀ ਗੱਡੀ ਖੋਲ੍ਹਣ, ਇੱਥੋਂ ਹੁੰਨੇ ਆ ਰਵਾਨਾ ਜੀ। ਗੱਡੀ ਲੈ ਕੇ ਜੀ ਮੈਂ ਪਾਰਕਿੰਗ ਦੇ ਵਿੱਚੋਂ ਨਿਕਲ ਗਿਆ ਉਰੇ ਇੱਦਾਂ ਜੀ, ਜਿਵੇਂ ਹੁਣ ਆਪਾਂ ਮੰਨ ਕੇ ਚੱਲੋ ਪਿੰਡ ਲੈ ਕੇ ਜਾਂਦਾ ਗੱਡੀ ਮੈਂ, ਮੇਰਾ ਨਾ ਨਾ ਕਰਦੇ ਜੀ 3000 ਦਾ ਤੇਲ ਸੀਗਾ, ਤੇਲ ਦਾ ਕੰਮ ਨਿਕਲ ਜਾਂਦਾ ਪੂਰਾ ਤੇਲ ਦਾ। ਤੇ ਉਰੋਂ ਮੇਰੇ 3 ਦਿਨਾਂ ਦੇ ਇਹਨਾਂ ਨੇ 600 ਰੁਪਈਆ ਬਣਾਇਆ, ਸਾਡੇ ਦੋਏ ਗੱਡੀਆਂ ਦਾ ਉਹਨਾਂ ਨੇ 1200 ਰੁਪਈਆ ਬਣਾਇਆ ਜੀ। ਤੇ 1200 ਰੁਪਈਆ ਆਪਾਂ ਨੂੰ ਸੇਫਲੀ ਨਾਲੇ ਗੱਡੀਆਂ ਨੇ ਜੀ ਆਪਣੀਆਂ। ਆਏ ਆਪਾਂ ਬੱਸ ਚੜ੍ਹ ਕੇ ਆਏ, 100 ਰੁਪਈਆ ਕਿਰਾਏ ਦਾ ਲਾ ਲਓ ਜੀ, 12 ਤੇ ਇੱਕ 1300 ਰੁਪਈਆ ਲਾ ਲਓ ਜੀ ਤੁਸੀਂ ਵੀ ਆਪਾਂ ਨੂੰ ਪੈ ਗਿਆ। ਤੇ ਫੇਰ ਵੀ ਨਾ ਨਾ ਕਰਦੇ ਜੀ ਆਪਣਾ 2-2000 ਰੁਪਈਆ ਬਚ ਗਿਆ ਇੱਕ ਇੱਕ ਗੱਡੀ ਨੂੰ। ਵੀ ਅਸੀਂ ਸੇਫ ਜਦ ਤੁਸੀਂ ਐਂ ਲਾ ਲਓ ਬਚਤ ਕਰ ਲਈ ਜੋ ਕੁਛ ਮਰਜ਼ੀ ਹੈ ਨਾ ਜੀ। ਤੇ ਹੁਣ ਆਪਾਂ ਜਾਂਦੇ ਪਏ ਹਾਂ ਜੀ ਮੰਜੀ ਸਾਹਿਬ, ਉੱਥੋਂ ਆਪਣਾ ਲੋਡ ਤਿਆਰ ਆ, ਫੋਨ ਆ ਰਹੇ ਨੇ ਆਪਾਂ ਨੂੰ। ਠੀਕ ਆ ਜੀ, ਦੇਖੋ ਜੀ ਤੁਸੀਂ, ਇਹ ਮੰਡੀ ਗੋਬਿੰਦਗੜ੍ਹ ਦਾ ਵਿਊ ਹੈ। ਰਾਣੀ ਸੁੰਦਰਾ ਦੇ ਵਿੱਚ ਮਿੱਟੀ ਤਾਂ ਪੈ ਗਈ ਆ ਬਹੁਤ। ਇਹ ਕਹਿੰਦੀ ਐ ਵੀ ਜ਼ਾਲਮਾ ਕੱਪੜਾ ਮਾਰ ਕੱਪੜਾ। ਅਸੀਂ ਹੁਣ ਜੀ ਉੱਥੇ ਜਦੋਂ ਆਪਾਂ ਨੂੰ ਟਾਈਮ ਮਿਲ ਗਿਆ ਹਨਾ, ਗੱਡੀ ਲੋਡ ਤੇ ਲਾ ਕੇ ਬਾਹਰੋਂ ਕਰਾਂਗੇ ਕੰਪਲੀਟ। ਉਸ ਤੋਂ ਬਾਅਦ ਘਰੇ ਜਾ ਕੇ ਐਨ ਚੰਗੀ ਤਰ੍ਹਾਂ ਸੀਟਾਂ ਕੱਢ ਕੇ ਜੀ ਪੂਰੀਆਂ ਤਸੱਲੀਦਾਰ ਕੰਮ ਕਰਾਂਗੇ। ਕਿਉਂ ਉਹਨੂੰ ਮੇਰੇ ਵੀਡੀਓ ਦੇ ਵਿੱਚ ਪਹਿਲਾਂ ਵੀ ਦੇਖਿਆ ਹੋਣਾ, ਮੈਂ ਸਫਾਈ ਪੱਖੋਂ ਤਾਂ ਹੀ ਮੇਰੇ ਨਾਲ ਕੋਈ ਬੰਦਾ ਨਹੀਂ ਰਹਿੰਦਾ ਜੀ। ਡਰਾਈਵਰ ਨੂੰ ਜੇ ਆਪਾਂ ਕਹਿ ਦਈਏ, ਪਤਾ ਉਹ ਕੀ ਕਹਿੰਦੇ ਨੇ, ਮੈਨੂੰ ਕੰਡਕਟਰ ਸਮਝ ਲਿਆ ਤੁਹਾਨੇ। ਵੀ ਉਹਦੇ ਨਾਲ ਆਪਾਂ ਅਗਲੇ ਨੂੰ ਕਹਿ ਦਿੰਦੇ ਵੀ ਯਾਰ ਦੋ ਘੜੀ ਹੈ ਨਾ, ਕੁੱਤਾ ਵੀ ਪੂੰਛ ਮਾਰ ਕੇ ਬੈਠਦਾ ਹੈ। ਹੁਣ ਕੱਪੜਾ ਹੈ, ਆਪਣੀ ਰੋਜੀ ਹੈ, ਜੇ ਆਪਾਂ ਇਹਨੂੰ ਸਾਫ਼ ਰੱਖਾਂਗੇ ਤਾਂ ਹੁਣ ਕੋਈ ਲਵੇ ਆਉਂਦਾ ਆਪਣਾ ਬੰਦਾ ਦੇਖ ਕੇ ਕਹਿੰਦਾ ਵੀ ਹਾਂ ਕਿਸੇ ਚੰਗੇ ਬੰਦੇ ਨੇ ਗੱਡੀ ਰੱਖੀ ਹੈ। ਹੁਣ ਮੇਰੇ ਜਦੋਂ ਪਾਰਕਿੰਗ 'ਚ ਮੇਰੇ ਪਿੰਡ ਦਾ ਬੰਦਾ, ਮੇਰੇ ਗਵਾਂਢ ਦਾ, ਭਵਾਨੀਗੜ੍ਹ ਦਾ ਮੈਨੂੰ ਆਖਦਾ ਪਿਆ ਸੀਗਾ, "ਰਿੰਕੂ ਯਾਰ, ਤੁਹਾਡੀ ਸਫਾਈ ਸਫਾਈ ਹੁੰਦੀ ਆ ਯਾਰ।" ਮੈਂ ਦੂਰੋਂ ਦੇਖ ਕੇ ਕਹਿ ਤਾ ਵੀ ਵੀਰ ਦੀ ਗੱਡੀ ਖੜ੍ਹੀ ਆ। ਉਹਨੇ ਮੈਨੂੰ ਫਿਰ ਮੈਨੂੰ ਆਪਣੇ ਆਪ ਤੇ ਦੇਖ ਲਓ ਕਿੱਡਾ ਮਾਣ, ਇੰਨਾ ਫਖਰ ਮਹਿਸੂਸ ਹੁੰਦਾ ਹਨਾ ਵੀ ਲੋਕ ਆਪਣੀ ਤਾਰੀਫ ਕਰਦੇ ਨੇ, ਇੱਕ ਆਪਾਂ ਸਫਾਈ ਕਰਦੇ ਹਾਂ ਗੱਡੀ ਦੀ ਤਾਂ ਜੀ। ਹੁਣ ਆਪਾਂ ਲਿਬੜੀ ਤਿਬੜੀ ਗੱਡੀ ਲੈ ਕੇ ਫਿਰੀ ਜਾਈਏ ਹਨਾ, ਲੋਕ ਕਹਿਣਗੇ ਦੇਖ ਹੈਂ ਗੱਡੀ ਇੰਨੀ ਸੋਹਣੀ ਸੀ, ਇਹਨੇ ਬਣਾ ਕੀ ਦਿੱਤਾ ਗੱਡੀ ਦਾ। ਤਾਂ ਆਪਾਂ ਕਹਿੰਦੇ ਆ ਮਿੱਤਰੋ, ਸਫਾਈ ਜ਼ਰੂਰੀ ਹੈ। ਚਾਹੇ 10 ਕਿਲੋਮੀਟਰ ਚੱਲ ਕੇ ਆਵੇ, ਮੈਂ ਕੱਪੜਾ ਮਾਰਨਾ ਹੀ ਮਾਰਨਾ ਗੱਡੀ ਤੇ। ਸ਼ੀਸ਼ੇ ਸਾਫ਼ ਕਰੇ ਜੀ ਆਪਾਂ ਨੇ ਪਹਿਲਾਂ। ਹਜੇ ਵੀ ਮੈਨੂੰ ਤੁਸੀਂ ਦੇਖ ਰਹੇ ਹੋਣੇ ਵੀਡੀਓ ਦੇ ਵਿੱਚ ਥੋੜ੍ਹਾ ਥੋੜ੍ਹਾ ਤੁਹਾਨੂੰ, ਕਿਉਂ ਗਰਦਾ ਜ਼ਿਆਦਾ ਸੀ, ਟਾਈਮ ਦਾ ਖਿੱਚਵਾਂ ਸੀਗਾ ਉੱਥੇ। ਜਦੋਂ ਗੱਡੀ ਲੋਡ ਹੋਣੀ ਆ ਆਪਣੀ, ਜਦੋਂ ਗੱਡੀ ਲੋਡ ਹੋਣੀ ਆ ਆਪਣੀ, ਮੈਨੇ ਉੱਥੇ ਵੀ ਸਫਾਈ ਕਰਨੀ ਆ ਆਪਣੀ ਗੱਡੀ ਦੀ। ਪਹਿਲਾਂ ਆ ਕੇ ਆਪਾਂ ਨੇ ਤੇਲ ਪਾਣੀ ਚੈੱਕ ਕਰਿਆ ਗੱਡੀ ਦਾ, ਜੋ ਆਪਣੇ ਬਜ਼ੁਰਗਾਂ ਨੇ ਆਪਾਂ ਨੂੰ ਸਮਝਾਇਆ ਵੀ ਜਦੋਂ ਗੱਡੀ ਦਾ ਸੈਲਫ ਮਾਰਨਾ ਤੁਸੀਂ, ਤਾਂ ਗੱਡੀ ਦਾ, ਕਈ ਬੰਦੇ ਜਾਲੀ ਚੱਕਣ ਦੇ ਮਾਰੇ ਬਸ ਤੇਲ ਪਾਣੀ ਚੈੱਕ ਨਹੀਂ ਕਰਦੇ, ਸੈਲਫ ਮਾਰ ਦਿੰਦੇ ਆ। ਪਹਿਲਾਂ ਤੇਲ ਪਾਣੀ ਚੈੱਕ ਕਰਨਾ ਜ਼ਰੂਰੀ ਹੈ ਜੀ ਗੱਡੀ ਦਾ, ਵੀ ਉਹਦੀ ਖੁਰਾਕ ਪੂਰੀ ਹੈ।
ਆਇਲ ਕਿੱਦਾਂ, ਪਾਣੀ ਕਿੱਦਾਂ, ਸਟਾਰਟ ਕਰੋ, 2 ਮਿੰਟ ਗੱਡੀ ਸਟਾਰਟ ਰਹਿਣ ਦਿਓ, ਨਿਗਾਹ ਮਾਰੋ, ਕੋਈ ਉੱਪਰ ਥੱਲੇ ਕੋਈ ਕਮੀ ਪੇਸ਼ੀ ਤਾਂ ਨਹੀਂ, ਟਾਇਰ ਖੜਕਾ ਕੇ ਦੇਖੋ ਜੀ। ਆਪਣਾ ਉਹ ਕੰਮ ਨਹੀਂ ਹੈਗਾ ਵੀ ਗੇਅਰ ਮਾਰਿਆ, ਸੈਲਫ ਮਾਰਿਆ, ਚੱਕ ਦੋ ਗੇਰਾਂ ਗੱਡੀ ਨੂੰ ਜੀ, ਹੈਂ। ਲਓ ਜੀ, ਹੁਣ ਆਪਾਂ ਕਰ ਲਿਆ ਖੰਨੇ ਵੱਲ ਰੁੱਖ। ਸਫ਼ਰ ਇੱਥੋਂ ਵੀ ਆਪਣਾ ਕਾਫੀ ਆ, ਬਸ ਸਪੀਡ ਵਾਲੇ ਨਾ ਖੜੇ ਹੋਣ, ਬਾਕੀ ਦਾ ਤੁਸੀਂ ਜਾਣਦੇ ਹੋ ਵੀ 25 18 ਗੱਡੀ ਦੀ ਤੋਰਾ ਕਹੇ ਜਾ। ਜਿਹੜੇ ਮੇਰੇ ਵੀਰਾਂ ਨੂੰ 25 18 ਬਾਰੇ ਪਤਾ, ਉਹ ਕਮੈਂਟ ਕਰਿਓ ਵੀ 25 18 ਤੂਫਾਨ ਆ ਜੀ, ਤੂਫਾਨ। ਲੋਕ ਕਹਿੰਦੇ ਨੇਰੀਏ, ਤੂਫਾਨ ਆ ਜੀ 25 18। ਸਫ਼ਰ ਨੂੰ ਤਾਂ ਖਾਂਦੀ ਆ ਜੀ ਇਹ। ਉਹ ਐਂ ਕਹਿੰਦੇ ਪੈਰ ਰੱਖ, 1500 RPM ਝੱਲਦੀ ਨਹੀਂ ਹੈਗੀ। ਮਿਲਦੇ ਜੀ ਤੁਹਾਨੂੰ ਅੱਗੇ ਆਪਾਂ, ਇਹ ਤੁਹਾਨੂੰ ਰਸਤੇ ਦਾ ਵਿਊ ਦਿਖਾਣੇ ਜਾਂਦੇ ਆ ਜੀ ਆਪਾਂ ਨਾਲ ਦੀ ਨਾਲ, ਬਣੇ ਰਹੋ ਵੀਡੀਓ ਦੇ ਨਾਲ। ਆਹ ਦੇਖੋ ਜੀ, ਬੜਾ ਸੋਹਣਾ ਕਰਤਾ ਪੁਲ ਦੇ ਨਾਲ ਲੋਕ ਟਾਈਲਾਂ ਲਾਤੀਆਂ ਮੰਡੀ ਗੋਬਿੰਦਗੜ੍ਹ ਗੱਡੀਆਂ ਖੜਾਉਣ ਨੂੰ। ਪਰ ਹਜੇ ਵੀ ਮੈਂ ਸੁਣਿਆ, ਪਤਾ ਨਹੀਂ ਸੱਚ ਆ ਗੱਲ, ਪਤਾ ਨਹੀਂ ਝੂਠ ਆ, ਵੀ ਇੱਥੇ ਜਦੋਂ ਗੱਡੀ ਖੜਦੀ ਆ ਤਾਂ ਉਹਦਾ 2000 ਰੁਪਏ ਦਾ ਚਲਾਨ ਕਰ ਜਾਂਦੇ ਨੇ ਟ੍ਰੈਫਿਕ ਵਾਲੇ ਜੀ। ਪਤਾ ਨਹੀਂ ਇਹ ਗੱਲ ਸੱਚ ਆ, ਪਤਾ ਨਹੀਂ ਝੂਠ ਆ, ਮੈਨੂੰ ਕਮੈਂਟਾਂ ਦੇ ਵਿੱਚ ਦੱਸਿਓ ਜੀ, ਜੇ ਕਿਸੇ ਮੇਰੇ ਵੀਰ ਨਾਲ, ਟਰੱਕ ਡਰਾਈਵਰ ਵੀਰ ਨਾਲ ਕੋਈ ਬਣੀ ਆ ਗੱਲਬਾਤ। ਹਾਂਜੀ, ਵੀ ਉਰੇ ਚਲਾਨ ਕਰਦੇ ਆ ਕਿ ਨਹੀਂ ਕਰਦੇ ਆ? ਕਿਉਂ ਆਪਣੇ ਨਾਲ ਤਾਂ ਹਜੇ ਤੱਕ ਬਣਿਆ ਨਹੀਂ। ਮੈਂ ਲਾ ਕੇ ਵੀ ਬਸ ਬਹੁਤ ਘੱਟ ਜਾਂਦਾ ਜੀ ਗੱਡੀ ਆਪਾਂ ਪਹਿਲਾਂ ਹੀ। ਜਿਵੇਂ ਹੁਣ ਆਹ ਟਰੱਕ ਖੜਾ ਜੀ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਆਹ ਖੜਾ ਟਰੱਕ। ਵੀ ਇਦਾਂ ਕੋਈ ਚਲਾਨ ਕਰਦੇ ਆ ਪੁਲਿਸ ਵਾਲੇ ਕਿ ਨਹੀਂ? ਕਿਉਂ ਗੱਡੀ ਖੜੀ ਸਾਈਡ ਤੇ ਆ ਜਦੋਂ, ਫਿਰ ਤਾਂ ਰੂਲ ਬਣਦਾ ਨਹੀਂ ਹੈਗਾ ਜੀ ਵੀ ਆ ਬੰਦਾ ਚਲਾਨ ਕਰ ਜੇ ਕਿ ਨਹੀਂ ਪੁਲਿਸ ਵਾਲਾ। ਕਿਉਂ ਗੱਡੀ ਜਦੋਂ ਇੱਕ ਸਾਈਡ ਤੇ ਖੜੀ ਆ ਆਪਣੀ, ਆਹ ਟਰੈਕਟਰ ਵੀ ਖੜੇ ਨੇ ਤਾਂ ਇਦਾਂ ਤੁਸੀਂ ਦੇਖ ਸਕਦੇ ਹੋ, ਟਰੈਕਟਰ ਖੜਿਆ, JCB ਖੜੀ ਆ। ਕਿਉਂ ਇਹ ਜਗ੍ਹਾ ਖੜਨ ਵਾਸਤੇ ਹੀ ਬਣਾਈ ਆ ਜੀ, ਹੋਰ ਕਿਹੜਾ ਇੱਥੇ ਫਿਰ ਬੰਦੇ ਸੈਰ ਕਰਨਗੇ? ਇੱਥੇ ਗੱਡੀਆਂ ਦਾ ਕੰਮ ਆ, ਜਿਹੜੀ ਚੀਜ਼ ਦਾ ਜਿੱਥੇ ਕੰਮ ਆ ਉੱਥੇ ਉਹੀ ਚੀਜ਼ਾਂ ਰਹਿਣਗੀਆਂ। ਹੁਣ ਜਿਵੇਂ ਪਾਰਕ ਦੇ ਵਿੱਚ ਆਪਾਂ ਜਾ ਕੇ ਟਰੱਕ ਖੜਾ ਦਈਏ, ਉਹ ਵੀ ਗਲਤ ਹੈ। ਉੱਥੇ ਗੱਡੀਆਂ ਹੀ ਖੜ, ਉੱਥੇ ਬੰਦੇ ਹੀ ਸੈਰ ਕਰਨਗੇ ਸਵੇਰੇ ਸ਼ਾਮ ਜੀ, ਘੁੰਮਣ ਫਿਰਨਗੇ। ਠੀਕ ਆ ਕਿ ਨਹੀਂ ਜੀ ਦੋਸਤੋ? ਇਸ ਕਰਕੇ ਮੈਂ ਕਹਿੰਦਾ ਵੀ ਹੁਣ ਇਹ ਗੱਡੀਆਂ ਖੜਨ ਨੂੰ ਜਗ੍ਹਾ ਤਾਂ ਇੱਥੇ ਗੱਡੀਆਂ ਹੀ ਖੜਨਗੀਆਂ। ਚਲਾਨ ਕਰਨ ਦਾ ਮੇਰੇ ਹਿਸਾਬ ਨਾਲ ਕੋਈ ਐਗਰੀ ਬਣਦਾ ਨਹੀਂ ਹੈਗਾ। ਬਾਕੀ ਜੇ ਕਿਸੇ ਦੱਸਿਆ ਮੈਨੂੰ ਕਿਸੇ ਵੀਰ ਨੇ, ਕਹਿੰਦੇ ਵੀ ਚਲਾਨ ਕਰ ਜਾਂਦੇ ਨੇ ਆਨਲਾਈਨ। ਇੱਕ ਹੋਰ ਦੱਸਿਓ ਜੀ ਮੈਨੂੰ ਤੁਸੀਂ ਵੀ ਆਨਲਾਈਨ ਚਲਾਨ ਕਹਿੰਦੇ ਬੰਦ ਹੋ ਗਏ ਕਿ ਨਹੀਂ ਹੋਏ ਜੀ? ਹਜੇ ਵੀ ਕੰਫਿਊਜ਼ ਦੇ ਵਿੱਚ ਆ ਕੰਮ।
ਵੀ ਆਨਲਾਈਨ ਚਲਾਨ ਬੰਦ ਹੋ ਗਏ ਕਿ ਨਹੀਂ ਜੀ, ਅਜੇ ਪੱਕਾ ਇਹ ਵੀ ਨਹੀਂ ਪਤਾ ਹੈਗਾ ਆਪਾਂ ਨੂੰ। ਮੇਰਾ ਵੀਰ ਕੋਈ ਮੈਨੂੰ ਦੱਸ ਦੇ ਕਮੈਂਟਾਂ ਦੇ ਵਿੱਚ ਵੀ ਚਲਾਨ ਬੰਦ ਹੋ ਗਏ ਕਿ ਹਜੇ ਚਾਲੂ ਨੇ ਜੀ ਆਨਲਾਈਨ। ਹੁਣ ਆਪਾਂ ਨੂੰ ਕੱਟ ਵੀ ਕਾਫੀ ਦੂਰ ਮਿਲਣਾ ਜੀ ਜਾ ਕੇ, ਕਾਫੀ ਦੂਰ ਜਾ ਕੇ ਕੱਟ ਮਿਲਣਾ ਆਪਾਂ ਨੂੰ ਰੋਡ ਤੇ ਚੜਨ ਵਾਸਤੇ। ਨੀਚੇ ਦਾ ਰੋਡ ਏ ਬਹੁਤ ਆ ਉਹ, ਪਰ ਆਪਣੀ ਗੱਡੀ ਇੰਨਾ ਖੱਡਾ ਦਿਖਾਉਂਦੀ ਨਹੀਂ ਹੈਗੀ ਜੀ, ਐਨ ਮਲਾਈ ਵਾਂਗੂ ਲੰਘ ਜਾਂਦੀ ਆ ਟੋਏ ਦੇ ਵਿੱਚੋਂ ਹੀ। ਤਾਂ ਨਵੀਂ ਕੈਬਨ ਦਾ ਇਹੀ ਫਰਕ ਹੁੰਦਾ ਜੀ, ਖੜਕਾ ਘੱਟ ਕਰਦੀ ਆ। ਫੇਰ ਵੀ ਆਪਾਂ ਬਚਾ ਬਚਾ ਕੇ ਰੱਖਦੇ ਆ ਜੀ, ਕਿਉਂ ਆਪਾਂ ਗੱਡੀ ਨੂੰ, ਟਰੱਕ ਨੂੰ ਪਰੀ ਸਮਝਦੇ ਆ ਵੀ ਨਹੀਂ, ਇਹ ਸਾਡਾ ਘਰ ਦਾ ਜੀ ਹੈ, ਮੈਂਬਰ ਹੈ। ਕਿਉਂ ਜਦੋਂ ਅਸੀਂ ਇਹਨੂੰ ਲੈ ਕੇ ਨਿਕਲਦੇ ਹਾਂ ਤਾਂ ਸਾਡੇ ਘਰੇ ਰੋਟੀ ਬਣਦੀ ਆ ਜੀ ਇਹਦੇ ਬਦੌਲਤ। ਇਸ ਕਰਕੇ ਅਸੀਂ ਇਹਨੂੰ ਇੱਕ ਪਰਿਵਾਰ ਦਾ ਵੱਡਾ ਮੈਂਬਰ ਸਮਝਦੇ ਹਾਂ ਵੀ ਸਾਡੇ ਘਰ ਨੂੰ ਪਾਲਣ ਵਾਲੀ ਇਹ ਹੈ। ਬੱਚਿਆਂ ਦੀਆਂ ਫੀਸਾਂ, ਘਰ ਦਾ ਬਿਜਲੀ, ਏਸੀ ਲਾ ਕੇ ਸੌਂਦੇ ਹਾਂ ਅਸੀਂ, ਦਾ ਬਿਜਲੀ ਦਾ ਬਿੱਲ, ਸਾਰਾ ਕੁਛ ਹੀ ਗੱਡੀ ਤੋਂ ਨਿਰਭਰ ਆਇਆ ਹੈ। ਕੁੱਲ ਮਿਲਾ ਕੇ ਗੱਲ ਇਹ ਆ ਜੀ। ਹੋਰ ਦੋਸਤੋ, ਤੁਸੀਂ ਆਪਣੇ ਵਿਚਾਰ ਦਿਆ ਕਰੋ ਮੈਨੂੰ ਵੀ ਵੀਡੀਓ ਕਿੱਦਾਂ ਬਣਾਉਂਦਾ ਮੈਂ। ਕੋਈ ਗੱਲ ਗਲਤ ਮਲਤ ਨਿਕਲ ਜਾਂਦੀ ਹੈ ਜੀ, ਉਹ ਦੱਸ ਦਿਆ ਕਰੋ ਜੀ ਮੇਰਾ ਵੀਡੀਓ। ਠੀਕ ਆ ਜੀ। ਹੁਣ ਆਪਾਂ ਨੂੰ ਰੋਡ ਤੇ ਚੜਨਾ ਕਿਤੇ ਮਿਲ ਨਹੀਂ ਰਿਹਾ ਜੀ, ਗਾਹਾਂ ਮਿਲਣਾ ਕਿਤੇ ਕੱਟ ਆਪਾਂ ਨੂੰ ਜਾ ਕੇ। ਇੱਕ ਤੁਹਾਡੇ ਭਰਾ ਨੂੰ ਮੈਂ ਫੇਸਬੁੱਕ ਤੇ ਵੀ ਆਪਣਾ ਪੇਜ ਬਣਾਇਆ ਜੀ, ਉਹ ਤੇ ਮੈਂ ਵੀਡੀਓ ਪਾਇਆ ਕਰੂੰਗਾ। ਤੁਸੀਂ ਜਾ ਕੇ ਮੇਰੇ ਫੇਸਬੁੱਕ ਚੈਨਲ truck ale ਤੇ, ਉੱਤੇ ਮੇਰੀ ਆਪਣੀ ਡੀਪੀ ਲੱਗੀ ਹੋਈ ਹੈ ਜੀ, ਉਹ ਤੇ ਦੇਖਿਆ ਕਰੋ। ਮੇਰਾ ਫੇਸਬੁੱਕ ਤੇ ਮੈਂ ਆਪਣਾ ਅੱਜ ਪੇਜ ਬਣਾਇਆ ਜੀ, ਉਹ 'ਤੇ ਤੁਸੀਂ ਸਭ ਵੱਧ ਤੋਂ ਵੱਧ ਜਾ ਕੇ ਮੈਨੂੰ ਫੋਲੋ ਕਰੋ ਜੀ। ਕਿਉਂ ਐਦਾਂ ਹੁੰਦਾ ਜੀ, ਵੀਡੀਓ ਬਣਾ ਰਹੇ ਆ, ਕਿਸੇ ਕਿਸੇ ਨੂੰ ਇਹ ਚਾਅ ਹੁੰਦਾ ਜੀ ਐਡੀਟਿੰਗ ਕਰਨੀ, ਵੀਡੀਓ ਬਣਾਉਣੀ, ਟਾਈਮ ਕੱਢਣਾ, ਹਨਾ। ਜੇ ਤੁਸੀਂ ਮੈਨੂੰ ਸਬਸਕ੍ਰਾਈਬਰ YouTube ਤੇ ਕਰੋਗੇ, ਫੋਲੋ ਕਰੋਗੇ ਫੇਸਬੁੱਕ ਤੇ ਜੀ, ਤੁਹਾਡਾ ਇੱਕ ਫੋਲੋ ਮੇਰੀ ਜ਼ਿੰਦਗੀ ਬਦਲ ਸਕਦਾ।
ਮੈਂ ਆਪ ਬਹੁਤ ਲੋਕਾਂ ਨੂੰ ਫੋਲੋ ਕਰਦਾ, ਉਹਨਾਂ ਦੀਆਂ ਵੀਡੀਓ ਨੂੰ ਸ਼ੇਅਰ ਕਰਦਾ ਜੀ। ਇਹਦੇ ਨਾਲ ਆਪਣਾ ਕੁਝ ਨਹੀਂ ਘਸਦਾ ਹੈਗਾ ਦੋਸਤੋ। ਆਪਾਂ ਖਬਰਾਂ, ਤੁਸੀਂ ਮੇਰੀ ਜ਼ਿੰਦਗੀ ਬਦਲ ਸਕਦੇ ਹੋ। ਕਈਆਂ ਦੀਆਂ ਜ਼ਿੰਦਗੀਆਂ ਬਦਲੀਆਂ ਨੇ ਤੁਹਾਨੇ ਫੇਸਬੁੱਕ ਤੇ, ਜਿਹੜੇ ਬੰਦੇ ਆਪਣਾ ਰੋਟੀ ਪਾਣੀ ਖਾਂਦੇ ਪਏ ਨੇ, YouTube ਤੇ ਆਪਣਾ ਰੋਟੀ ਪਾਣੀ ਖਾਂਦੇ ਪਏ ਨੇ ਜੀ। ਤੁਸੀਂ ਜ਼ਿੰਦਗੀਆਂ ਬਦਲੀਆਂ ਨੇ ਉਹਨਾਂ ਦੀਆਂ, ਇੱਕ ਦੀ ਹੋਰ ਬਦਲ ਦਿਓ ਤੁਸੀਂ ਜੀ ਜ਼ਿੰਦਗੀ। ਆਪਾਂ ਤਾਂ ਇੰਨੀ ਕਹਿ ਸਕਦੇ ਹਾਂ। ਬਾਕੀ ਤੁਹਾਨੂੰ ਮੈਂ ਨਾਲ ਦੀ ਨਾਲ ਸੜਕ ਦਾ, ਇੰਡੀਆ ਦੀਆਂ ਸੜਕਾਂ ਦਾ ਵਿਊ ਦਿਖਾਉਂਦਾ ਪਿਆ ਜੀ। ਬਣੇ ਰਹੋ ਮੇਰੀ ਵੀਡੀਓ ਦੇ ਨਾਲ, ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰਿਆ ਕਰੋ ਜੀ, ਦੇਖਿਆ ਕਰੋ ਜੀ ਵੀਡੀਓ। ਮੇਰੀਆਂ ਪੁਰਾਣੀਆਂ ਵੀਡੀਓ ਵੀ ਪਈਆਂ ਨੇ YouTube ਤੇ, ਤੁਸੀਂ ਉਹ ਵੀ ਦੇਖਿਆ ਕਰੋ ਜੀ, ਉਹਨਾਂ ਦੇ ਵਿਊ ਘੱਟ ਨੇ। ਹੁਣ ਆਪਾਂ ਮੰਡੀ ਗੋਬਿੰਦ। ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਆਪਾਂ ਪਹੁੰਚ ਗਏ ਤੇ ਵੱਡੇ ਰੋਡ ਤੇ। ਗੱਡੀਆਂ ਜਾਂਦੀਆਂ ਪਈਆਂ ਨੇ ਜੀ ਆਪਣੀਆਂ। ਦੇਖੋ ਜੀ ਤੁਸੀਂ, ਗੋਬਿੰਦਗੜ੍ਹ ਤੋਂ ਮੰਜੀ ਸਾਹਿਬ ਵੱਲ ਜਾਂਦੇ ਪਏ ਆ ਜੀ ਆਪਾਂ। ਤੇ ਇਹ ਰੋਡ ਤੇ ਲਿਮਟ ਮੈਨੂੰ ਲੱਗਦਾ 60 ਦੀ ਸਪੀਡ ਦੀ ਆ ਜੀ। ਆਪਾਂ 60 ਤੇ ਅਜੇ ਪ੍ਰੋਪਰ ਜਾਂਦੇ ਨਹੀਂ ਪਏ। ਭਾਈ ਨੂੰ ਮੈਂ ਕਿਹਾ, ਮੈਂ ਥੋੜਾ ਖਿੱਚ ਕੇ ਰੱਖ ਯਾਰ ਗੱਡੀ, ਹਨਾ। ਕਿਉਂ, ਸਿੱਧਾ ਹੀ ਹਿਸਾਬ ਆ ਜੀ। ਹਾਂਜੀ, ਆਪਾਂ ਆ ਗਏ ਸੀ ਕੋਕਾ ਕੋਲਾ ਫੈਕਟਰੀ ਦੇ ਵਿੱਚ। ਆਪਣੀ ਗੱਡੀ ਦੂਜੀ ਲੋਡ ਤੇ ਚੱਲ ਗਈ। ਆਪਾਂ ਨੇ ਗੱਡੀ ਲਾਤੀ ਆਪਣੀ 10 ਚੱਕੀ ਉਰੇ ਜੀ। ਇਸ ਤੋਂ ਬਾਅਦ ਲੋਡਿੰਗ ਹੋਣੀ ਆ, ਲੋਡਿੰਗ ਪੁਆਇੰਟ ਅੱਗੇ ਆ। ਤੇ ਆਪਾਂ ਆਏ ਆ ਜੀ ਹੁਣ ਪਾਣੀ ਭਰਨ ਠੰਡਾ। ਪੰਜਾਬ ਦੇ ਵਿੱਚ ਇਹੀ ਚੀਜ਼ਾਂ ਨਜ਼ਾਰਾ ਵੀ ਪਾਣੀ ਤੁਹਾਨੂੰ ਮਿਲ ਜੂਗਾ, ਪਾਣੀ ਕਨੀ ਬੇ ਟੈਨਸ਼ਨ ਜੀ। ਘਰੋਂ ਬਣਾ ਲਿਆ ਤੇ ਆਪਾਂ ਪ੍ਰਸ਼ਾਦਾ ਪੈਕ ਕਰਾ ਕੇ ਜੀ, ਤੇ ਹੁਣ ਛਕ ਰਹੇ ਆ। ਕਿਉਂ ਭਰਾ? ਆਪਣੀ ਘਰ ਦੀ ਰੋਟੀ ਦਾ ਸਵਾਦ ਹੀ ਕੁਛ ਵੱਖਰਾ ਹੁੰਦਾ ਜੀ। ਇਸੇ ਕਰਕੇ ਪਹਿਲਾਂ ਕਿਹਾ ਵੀ ਚਲੋ ਇੱਕ ਗੱਡੀ ਆਪਣੀ ਲੋਡ ਹੋਣ ਲੱਗ ਗਈ ਲੋਡਿੰਗ ਪੁਆਇੰਟ ਤੇ, ਤੇ ਦੂਜੀ ਉਹ ਪਰਾਂ ਕਿਸੇ ਮਿੱਤਰ ਦੀ ਗੱਡੀ ਖੜੀ ਆ ਆਪਣੇ ਦੀ, ਉਹ ਲੋਡ ਹੋ ਕੇ ਉਹਦੀ ਜਗ੍ਹਾ ਤੇ ਆਪਣੀ ਗੱਡੀ ਲੱਗੂਗੀ 10 ਟਾਇਰੀ, 12 ਟਾਇਰੀ ਲੋਡ ਹੋ ਰਹੀ ਹੈ। ਤੇ ਹੁਣ ਛਕ ਰਹੇ ਆਪਾਂ ਪ੍ਰਸ਼ਾਦਾ, ਚਨਾ ਬਲੈਕ ਵਾਲਾ ਜੀ, ਪਰੌਂਠੇ ਪਏ ਨੇ ਇੱਧਰੋਂ, ਛਕਦੇ ਪਏ ਆ। ਮਿਲਦੇ ਆ ਤੁਹਾਨੂੰ ਫੇਰ ਜੀ, ਬਣੇ ਰਹੋ ਵੀਡੀਓ ਦੇ ਨਾਲ। ਗੱਡੀਆਂ ਹੋ ਗਈਆਂ ਜੀ ਲੋਡ ਆਪਣੀਆਂ, ਦੋਏ ਗੱਡੀਆਂ ਲੋਡ ਹੋ ਗਈਆਂ ਤੇ ਇਸ ਤੋਂ ਬਾਅਦ ਪਾ ਰਹੇ ਆਪਾਂ ਤਰਪਾਲ। ਦੇਖੋ ਜੀ, ਮੈਂ ਬਲੈਡਰ ਸਿੱਟ ਲਿਆ ਜੀ ਉਧਰ, ਦੂਜੀ ਗੱਡੀ ਤੇ ਆਪਣੀ ਖੜੀ ਆ, ਉਹ ਪਿੱਛੇ ਲਿਆ ਕੇ ਲਾਤੀ। ਇੱਧਰ ਆਹ ਗੱਡੀਆਂ ਲੋਡ ਹੁੰਦੀਆਂ ਪਈਆਂ ਨੇ। ਬਾਹਲਾ ਨਜ਼ਾਰੇ ਵਾਲਾ ਮਾਲ ਆ ਜੀ, ਬਾਹਲਾ ਹੀ ਬਾਹਲਾ ਹੀ ਨਜ਼ਾਰੇ ਵਾਲਾ ਮਾਲ ਆ ਜੀ। ਠੰਡਾ ਪੀਓ ਉੱਥੇ, ਚਾਹ ਪੀਓ, ਮੱਠੀ ਖਾਓ, ਉੱਪਰ ਸ਼ੈੱਡ ਆ ਜੀ, ਇੱਥੇ ਹੀ ਤਰਪਾਲਾਂ ਪੈ ਜਾਣਗੀਆਂ ਤੁਹਾਡੀਆਂ, ਨਜ਼ਾਰੇ ਲੈਂਦੇ ਹੋ ਜੀ ਪੂਰੇ। ਤੇ ਮਿਲਦੇ ਆ ਆਪਾਂ ਜੀ ਤੁਹਾਨੂੰ ਫਿਰ ਤਰਪਾਲਾਂ ਰੈਡੀ ਕਰਕੇ ਜੀ। ਤਰਪਾਲਾਂ ਪਾ ਕੇ ਜੀ ਹੋ ਗਿਆ ਕੰਮ ਕੰਪਲੀਟ ਆਪਣਾ। ਦੇਖੋ ਤੁਸੀਂ ਦੇਖ ਸਕਦੇ ਹੋ। ਹੁਣ ਆਪਣੀ ਆਹ ਗੱਡੀ ਦੀ ਰਹਿ ਗਈਆਂ ਜੀ। ਨਜ਼ਾਰਾ ਹੀ ਬਹੁਤ ਆਉਂਦਾ ਜੀ, ਇਹੋ ਜਿਹਾ ਮਿਲੇ ਨਾ ਸਾਨੂੰ ਜਗ੍ਹਾ ਮਾਲ ਲੋਡਿੰਗ ਦੀ, ਮੈਂ ਕਹਿਣਾ ਆਨੰਦ ਆ ਜੀ, ਆਨੰਦ। ਕਿਉਂ ਜੀ? ਆਨੰਦ ਆ ਪੂਰਾ, ਪੂਰਾ ਆਨੰਦ ਮਿਲਦਾ ਜੀ ਸਾਨੂੰ ਇਹੋ ਜਿਹੀ ਜਗ੍ਹਾ ਤੇ।
ਫਿੱਟ ਫਾਟ।
ਹਾਂ, ਚਲੋ ਪਾਉਂਦੇ ਜੀ ਇਹ ਤੇ ਜਾਲ। ਹਾਂਜੀ ਦੋਸਤੋ, ਆਪਾਂ ਆ ਗਏ ਤੇ ਟਰੱਕ ਭਰ ਕੇ ਕੱਲ ਜੀ ਪਿੰਡ, ਤੇ ਹੁਣ ਲੱਗੇ ਹਾਂ ਆਪਾਂ ਸਾਫ ਸਫਾਈਆ ਕਰਨ ਗੱਡੀ ਦਾ, ਕਿਉਂ ਮਿੱਟੀ ਧੂੜ ਬਹੁਤ ਚੱਲੀ ਕੱਲ, ਹਨੇਰੀ ਬਹੁਤ ਜ਼ਿਆਦਾ ਸੀਗੀ ਹਨੇਰੀ। ਤੇ ਆਪਾਂ ਲੱਗੇ ਹੁਣ ਟਰਾਲੇ ਦੀ ਆਪਣੀ ਦੀ ਸਫਾਈ ਕਰਨ। ਗੁਰਨੂਰ ਨੂੰ ਮੈਂ ਬੁਲਾ ਲਿਆ ਵੀ ਸ਼ੀਟਾਂ ਫੜ ਬਾਹਰੇ। ਕਿਉਂ ਨੂਰ, ਖੇਡਣ ਦਾ ਟਾਈਮ ਸੀ ਤੇਰਾ ਹੁਣ? ਚੱਲ ਯਾਰ ਸਫਾਈ ਕਰਾ ਦੇ ਮਾੜਾ, ਸੀਟਾਂ ਹੀ ਫੜ ਲਾ, ਹੋਰ ਤੈਨੂੰ ਕੁਛ ਨਹੀਂ ਕਹਿਣਾ ਹੈਗਾ, ਠੀਕ ਆ? ਮੈਂ ਠੰਡਾ ਵੀ ਪਿਲਾਇਆ ਤੈਨੂੰ ਮੈਂ, ਕੋਲਡ ਡਰਿੰਕ ਆ, ਉਹਦਾ ਮੁੱਲ ਤਾਂ ਦੇ, ਠੀਕ ਹੈ?
ਹਾਂਜੀ।
ਤੇ ਹੁਣ ਲੱਗਿਆ ਜੀ ਆਪਾਂ ਸਾਫ ਸਫਾਈਆ ਕਰਨ ਗੱਡੀ ਦਾ। ਤੇ ਹਨੇਰੀ ਚੱਲੀ, ਹਨੇਰੀ ਨੂੰ ਆਪਣਾ ਆੜੂ ਵੀ ਤੋੜਤਾ, ਆੜੂ ਦਾ ਇੱਕ ਟਾਹਣਾ ਤੋੜਤਾ। ਤੇ ਮਿਲਦੇ ਆ ਤੁਹਾਨੂੰ ਸਾਫ ਸਫਾਈਆ ਕਰਕੇ, ਬਣੇ ਰਹੋ ਜੀ ਮੇਰੀ ਵੀਡੀਓ ਦੇ ਨਾਲ, ਠੀਕ ਆ ਜੀ ਦੋਸਤੋ। ਇਹ ਲਾਤੀ ਆਪਾਂ ਰਾਣੀ ਸੁੰਦਰ ਆਪਣੇ ਅੰਦਰ ਕੋਠੀ ਦੇ ਅੰਦਰ ਲੱਗ ਜਾਂਦੀ ਆ। ਆ ਘਰ ਆ ਆਪਣਾ ਵਿਹੜਾ, ਆ ਸਾਰਾ ਵਿਹੜਾ ਜੀ ਇੱਧਰ। ਤੇ ਮੈਂ ਇੱਕ ਚਲ ਭਰਾ ਆਇਆ ਸੀਗਾ ਟਰਾਲੀ ਪਾਉਣ, ਉੱਥੋਂ ਟਰਾਲੀ ਪਾਉਣ ਆਇਆ, ਉਹ ਟਰੈਕਟਰ ਥੋੜਾ ਜਿਹਾ ਉਹਦਾ ਕਲੱਚ ਛੁੱਟ ਗਿਆ, ਇਹ ਵਾਲੀ ਕੰਧ ਉਹਨੇ ਉਹ ਤੋੜਤੀ ਆ। ਚਲ ਕੋਈ ਗੱਲ ਨਹੀਂ, ਇਹ ਤਾਂ ਬਣਦੀਆਂ ਢਹਿੰਦੀਆਂ ਰਹਿੰਦੀਆਂ ਨੇ ਹਨਾ, ਕੋਈ ਚੱਕਰ ਹੀ ਨਹੀਂ ਵੀਰੋ। ਤੇ ਲੱਗਿਆ ਜੀ ਆਪਾਂ ਹੁਣ ਸਫਾਈ ਕਰਨ ਗੱਡੀ ਦੀ, ਅੰਦਰੋਂ ਕਰਾਂਗੇ ਪਾਲਿਸ਼ ਸਮਰੈਕਾ ਤੇ ਮਿੱਟੀ ਕੱਢਾਂਗੇ ਹੁਣ ਜੀ, ਠੀਕ ਆ ਦੋਸਤੋ। ਆਪਾਂ ਜੀ ਜਿਹੜਾ ਆਪਣਾ ਟਰਾਲੇ ਦਾ ਇੰਜਨ ਕਰਵਾਇਆ, ਉਹਦਾ ਸਮਾਨ ਆਪਾਂ ਚੱਕ ਲਿਆ ਤੇ ਸਾਰਾ ਘਰੇ ਤੁਹਾਨੂੰ ਦਿਖਾਉਂਦੇ ਆ ਜੀ। ਆਹ ਪਿਸਟਨ ਪਏ ਨੇ ਉਹਦੇ, ਆਹ ਪਿਸਟਨ, ਰਿੰਗ, ਬੋਸ਼, ਆਹ ਕਲੱਚ ਦਾ ਸਮਾਨ ਪਿਆ ਜੀ, ਫਿੰਗਰਾਂ, ਕਲੱਚ ਬੈਰਿੰਗ, ਕਲੱਚ ਬੈਰਿੰਗ ਦੇਖ ਲਓ ਤੁਸੀਂ, ਇਹ ਉਹਦਾ ਫਿੰਗਰਾਂ ਨੇ, ਪਿਸਟਨ ਪਿਆ, ਇੱਕ ਆਹ ਪਾਈਪ ਪਿਆ ਜੀ। ਆਹ ਪਾਈਪ ਦਾ ਵੀ ਬਹੁਤ ਰਿਸਕ ਸੀਗਾ। ਇਹ ਜਿਹੜਾ ਕੰਪਰੈਸ਼ਰ ਨੂੰ ਇੰਜਨ ਤੋਂ ਮਗਲੈਲ ਦਿੰਦਾ ਜੀ, ਇਹ ਕਿਸੇ ਨਾਲ ਰਗੜ ਖਾ ਖਾ ਕੇ ਕਰੈਕਿੰਗ ਹੋ ਰਿਹਾ ਸੀਗਾ। ਚਲੋ ਨਿਗਾਹ ਪੈ ਗਈ ਮੇਰੀ, ਤਾਂ ਹੀ ਤੁਹਾਨੂੰ ਕਿਹਾ ਦੋਸਤੋ ਵੀ ਗੱਡੀਆਂ ਜਦੋਂ ਕੋਈ ਮਿਸਤਰੀ ਕੰਮ ਕਰੇ ਨਾ, ਤੁਹਾਡਾ ਲਵੇ ਰਹੋ। ਜਦੋਂ ਉਹਨੇ ਖੋਲਿਆ ਇਹ ਪਾਈਪ, ਮੈਨੂੰ ਲੱਗ ਗਿਆ ਹਲਕਾ ਜਿਹਾ ਲੀਕਿੰਗ ਲੱਗਦੀ ਆ, ਦੇਖੋ ਜੀ, ਉਰੋਂ ਇਹਨੇ ਕਰੈਕਿੰਗ ਹੋ ਜਾਣਾ ਸੀਗਾ, ਕੰਮ ਫੇਰ ਵੀ ਓਡਾ ਹੋ ਜਾਂਦਾ। ਤੇ ਹੁਣ ਆਪਾਂ ਲੱਗਿਆ ਆਪਾਂ ਹੁਣ ਟਰਾਲੇ ਦੇ ਅੰਦਰੋਂ ਸਫਾਈ ਕਰਨ ਜੀ। ਦੇਖ ਸਕਦੇ ਹੋ ਅੰਦਰੋਂ ਟਰਾਲੇ ਦਾ ਵਿਊ ਤੁਸੀਂ।
2020 ਦੇ ਵਿੱਚ ਆਪਾਂ ਕੈਬਨ ਲਵਾਇਆ ਸੀ, ਚਮਕ ਉਦਾਂ ਹੀ ਬਰਕਰਾਰ ਹੈ। ਕਿਉਂ ਆਪਾਂ ਪਾਲਿਸ਼ ਕਰਦੇ ਰਹਿੰਦੇ ਆ ਇਹਨੂੰ।
ਅੜੀ ਚਾਬੀ ਦੇ ਉਹ ਕਿੱਲ ਲੱਗੀ ਹੋਈ।
ਕੀ ਕਰਨਾ ਤੈਨੇ?
ਕਿੱਲ ਲੱਗੀ ਹੋਈ ਆ।
ਹੈਂ?
ਪਲਾਸ ਦੇ ਉਹ ਕਿੱਲ ਲੱਗੀ ਹੋਈ ਆ।
ਕਾਹਤੇ ਕਿੱਲ ਲੱਗ ਗਈ?
ਟਾਇਰ ਤੇ।
ਕਿਹਦੇ ਟਾਇਰ ਤੇ?
ਆ ਮੂਹਰੇ।
ਟਰਾਲੇ ਦੇ? ਹੈਂ?
ਹੂੰ।
ਟਰਾਲੇ ਦੇ ਮੂਹਰੇ ਕਿੱਲ ਹੈ?
ਹੋਰ।
ਯਾਰ ਤੇਰੇ ਮੁੰਡਾ ਨੇ ਡਰਾਤਾ।
ਲਿਓ।
ਦਿਖਾ ਮੈਨੂੰ।
ਆ ਦੇਖੋ।
ਉਹ ਤੇਰੀ ਕਿੱਡੀ ਕਿੱਲ ਲੱਭੀ ਆ ਓਏ ਨੂਰ ਤੈਨੇ। ਯਾ ਲਾਈਵ।
ਆਪ ਆ ਨੂੰ ਮੂਹਰੇ ਚੰਬੜਿਆ ਪਿਆ ਸੀ।
ਲਾਈਵ ਕਿੱਲ ਕੱਢੀ ਆ ਦੇਖੋ ਜੀ ਆਪਾਂ ਟਾਇਰ 'ਚ। ਚਲੋ ਇੱਕ ਟਾਇਰ ਆਪਣਾ ਪੈਂਚਰ ਵੀ ਉਹ ਕੱਲ੍ਹ ਨੂੰ ਦਿਖਾਵਾਂਗੇ, ਪਤਾ ਨਹੀਂ ਪੈਂਚਰ ਆ, ਪਤਾ ਨਹੀਂ ਬਾਲ ਲੀਕ ਆ ਕੁਛ ਹਨਾ, ਕੱਲ੍ਹ ਨੂੰ ਦਿਖਾਵਾਂਗੇ ਜੀ ਉਹ। ਤੇ ਹੁਣ ਅੱਜ ਤਾਂ ਕਰਦੇ ਹਾਂ ਆਪਾਂ ਸਾਫ ਸਫਾਈ ਆਪਣੀ ਗੱਡੀ ਦਾ ਜੀ। ਕਿਉਂ ਨੂਰ?
ਹਾਂਜੀ।